social media ਤੇ ਬਹੁਤ ਚਰਚਿਤ ਕਮਲ ਕੌਰ ਦੀ ਬੀਤੇ ਦਿਨੀਂ 10 ਤਰੀਕ ਨੂੰ ਆਦੇਸ਼ ਹਸਪਤਾਲ ਦੀ ਪਾਰਕਿੰਗ ਵਿੱਚ ਲਾਵਾਰਸ ਖੜ੍ਹੀ ਕਾਰ ਵਿੱਚੋਂ ਲਾਸ਼ ਬਰਾਮਦ ਹੋਈ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅਧਿਕਾਰੀਆਂ ਨੇ ਦੱਸਿਆ ਕਿ ਸ਼ਾਮ ਨੂੰ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਆਦੇਸ਼ ਹਸਪਤਾਲ ਦੀ ਪਾਰਕਿੰਗ ਵਿੱਚ ਇੱਕ ਕਾਰ ਲਾਵਾਰਸ ਖੜ੍ਹੀ ਹੈ, ਜਿਸ ਵਿੱਚੋਂ ਬਦਬੂ ਮਾਰ ਰਹੀ ਹੈ। ਸੂਚਨਾ ਮਿਲਣ ਤੇ ਪੁਲਿਸ ਪਾਰਟੀ ਜਦੋਂ ਮੌਕੇ ਤੇ ਪਹੁੰਚੀ ਤਾਂ ਉਸ ਵੱਲੋਂ ਕਾਰ ਨੂੰ ਖੋਲ੍ਹਿਆ ਗਿਆ, ਜਿਸ ਵਿੱਚੋਂ ਇੱਕ ਔਰਤ ਦੀ ਗਲੀ ਸੜੀ ਲਾਸ਼ ਬਰਾਮਦ ਹੋਈ। ਕਾਗਜ਼ਾਂ ਦੇ ਆਧਾਰ ਤੇ ਉਕਤ ਔਰਤ ਦੀ ਪਹਿਚਾਣ ਕੰਚਨ ਕੁਮਾਰੀ ਉਰਫ ਕਮਲ ਕੌਰ ਦੇ ਨਾਮ ਤੇ ਹੋਈ, ਜੋ ਲੁਧਿਆਣਾ ਦੀ ਰਹਿਣ ਵਾਲੀ ਸੀ। ਇਸ ਤੋਂ ਬਾਅਦ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਗਿਆ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ 9 ਤਰੀਕ ਨੂੰ ਕੰਚਨ ਆਪਣੀ ਕਾਰ ਤੇ ਬਠਿੰਡਾ ਲਈ ਨਿਕਲੀ ਸੀ, ਜਿਸ ਤੋਂ ਬਾਅਦ ਉਸ ਦਾ ਫੋਨ ਬੰਦ ਹੋ ਗਿਆ। 10 ਤਰੀਕ ਨੂੰ ਪੁਲਿਸ ਨੂੰ ਉਕਤ ਔਰਤ ਦੀ ਲਾਸ਼ ਬਰਾਮਦ ਹੋਈ। ਦੱਸਿਆ ਜਾ ਰਿਹਾ ਹੈ ਕਿ ਉਕਤ ਔਰਤ social media ਤੇ ਕਾਫੀ ਐਕਟਿਵ ਸੀ ਅਤੇ ਅਸ਼ਲੀਲ ਕੰਟੈਂਟ ਬਣਾ ਕੇ social media ਤੇ ਵਾਇਰਲ ਕਰਦੀ ਸੀ, ਜਿਸ ਦੇ 3 ਲੱਖ ਤੋਂ ਵਧੇਰੇ ਫਾਲੋਅਰ ਹਨ। ਇਸ ਤੋਂ ਇਲਾਵਾ ਕੁਝ ਸਿੱਖ ਜਥੇਬੰਦੀਆਂ ਅਤੇ ਗੈਂਗਸਟਰਾਂ ਵੱਲੋਂ ਵੀ ਉਕਤ ਕਮਲ ਕੌਰ ਨੂੰ ਅਜਿਹੇ ਕੰਟੈਂਟ ਨਾ ਪਾਉਣ ਲਈ ਚੇਤਾਵਨੀ ਦਿੱਤੀ ਗਈ ਸੀ, ਪਰੰਤੂ ਉਸ ਤੋਂ ਵੱਲੋਂ ਇਹਨਾਂ ਕੰਟੈਂਟਾਂ ਨੂੰ ਜਾਰੀ ਰੱਖਿਆ। ਹੁਣ ਪੁਲਿਸ ਵੱਲੋਂ ਉਸ ਦੇ ਕਤਲ ਦੀ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਹਾਲਾਂਕਿ ਇੱਕ ਵੀਡੀਓ ਵੀ social media ਤੇ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਵਿਅਕਤੀ ਕਾਰ ਵਿੱਚੋਂ ਨਿਕਲਦਾ ਦਿਖਾਈ ਦੇ ਰਿਹਾ, ਜੋ ਕਾਰ ਨੂੰ ਛੱਡ ਕੇ ਵਾਪਸ ਚਲਾ ਗਿਆ, ਜਿਸ ਤੋਂ ਬਾਅਦ ਪੁਲਿਸ ਵੱਲੋਂ ਉਕਤ ਵਿਅਕਤੀ ਦੀ ਪਹਿਚਾਣ ਕਰਨ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਇਸ ਤੋਂ ਇਲਾਵਾ ਉਕਤ ਔਰਤ ਦੇ ਕਤਲ ਦੇ ਅਸਲੀ ਕਾਰਨਾਂ ਦਾ ਪਤਾ ਲਗਾਉਣ ਲਈ ਵੀ ਪੜਤਾਲ ਕੀਤੀ ਜਾ ਰਹੀ ਹੈ। ਐਸਐਸਪੀ ਐਸਪੀ ਨੇ ਦੱਸਿਆ ਕਿ ਉਹਨਾਂ ਵੱਲੋਂ ਉਕਤ ਮਾਮਲੇ ਦੀ ਡੂੰਘਾਈ ਨਾਲ ਪੜਤਾਲ ਕੀਤੀ ਜਾਵੇਗੀ ਤਾਂ ਜੋ ਅਸਲ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਕਿੰਨਾ ਟਾਈਮ ਹੋ ਗਿਆ? 2 ਮਿੰਟ ਹੋ ਗਏ, ਬੰਦਾ ਆਇਆ ਨਹੀਂ।
ਵੀਡੀਓ ਬਣਾ ਲਈ ਨਾ ਸਮਾਰ ਕੇ।
ਚੱਲੀ ਜਾਂਦੀ ਇੱਕ ਮਿੰਟ ਰੁਕ ਜਾ, ਚੱਲੀ ਜਾਂਦੀ ਆ। ਗਿਆ ਬੰਦਾ ਦੁਬਾਰਾ ਮੁੜ ਕੇ। 4:10 ਮਿੰਟ ਤੇ ਗਿਆ ਸੀ ਨਾ ਜੀ, ਸਹੀ ਘੰਟੇ ਬਾਅਦ ਚ ਆਇਆ।
ਮੂਹਰੇ ਗੱਡੀ ਦੇ ਕੱਪੜਾ ਕੁਪੜਾ ਪਾਇਆ ਹੋਇਆ?
ਨਹੀਂ, ਕਾਲੇ ਸ਼ੀਸ਼ੇ ਆ ਸਾਰੇ। ਇੱਧਰ ਨਾ ਸਾਈਡ ਸਾਈਡ ਵਾਲਿਆਂ ਤੇ ਜਾਲੀ ਪਾਈ ਵੀ ਹੈ, ਪਿਛਲੀ ਤੇ ਵੀ ਜਾਲੀ ਪਾਈ ਵੀ ਹੈ।
ਆ ਜਾਂਦਾ, ਹੁਣ ਹੀ ਕਰਦਾ ਜਾਂਦਾ ਏ। ਹਸਪੀਟਲ 'ਚ ਹੀ ਗਿਆ, ਹਸਪੀਟਲ 'ਚ ਹੀ ਗਿਆ।
ਅੰਦਰ ਹੀ ਗਿਆ। ਨਹੀਂ, ਇੱਧਰ ਹੀ ਮੁੜ ਕੇ ਆਊਗਾ।
ਠੀਕ ਹੈ, ਠੀਕ ਹੈ।
ਜੀ ਸਰ, ਕੀ ਮਾਮਲਾ, ਇੱਕ ਲੜਕੀ ਦੀ ਲਾਸ਼ ਮਿਲੀ ਹੈ?
ਕੱਲ੍ਹ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਮੌਸੂਲ ਹੋਈ ਸੀ ਕਿ ਇੱਕ ਗੱਡੀ ਜਿਹੜੀ ਹੈ ਇਹ ਆਦੇਸ਼ ਹਸਪੀਟਲ ਦੀ ਪਾਰਕਿੰਗ ਵਿੱਚ ਪਾਰਕ ਕੀਤੀ ਹੋਈ ਹੈ ਤੇ ਇਹਦੇ ਵਿੱਚੋਂ ਜਿਹੜੀ ਹੈਗੀ ਕੁਝ ਸ਼ੱਕੀ ਹਾਲਾਤਾਂ ਦੇ ਵਿੱਚ ਸਮੈਲ ਆ ਰਹੀ ਹੈ। ਸੋ ਸਾਡੀ ਟੀਮ ਜਦੋਂ ਮੌਕੇ ਦੇ ਉੱਪਰ ਪਹੁੰਚੀ ਤਾਂ ਪੜਤਾਲ ਕਰਨ ਤੇ ਪਾਇਆ ਗਿਆ ਕਿ ਗੱਡੀ ਦੇ ਵਿੱਚ ਪਿਛਲੀ ਸੀਟ ਦੇ ਉੱਪਰ ਇੱਕ ਡੈੱਡ ਬੋਡੀ ਪਈ ਹੋਈ ਸੀਗੀ, ਜੋ ਕਿ ਇੱਕ ਲੇਡੀ ਦੀ ਸੀਗੀ। ਫਸਟ ਜਿਹੜੀ ਸੀਗੀ ਲੇਡੀ ਦੀ ਜਿਹੜੀ ਪਛਾਣ ਨਹੀਂ ਹੋ ਸਕੀ ਸੀਗੀ, ਪਰ ਬਾਅਦ ਦੇ ਵਿੱਚ ਸਾਡੇ ਵੱਲੋਂ ਪੁਲਿਸ ਵੱਲੋਂ ਜਦੋਂ ਮੌਕਾ ਦੇ ਉੱਪਰ ਪੜਤਾਲ ਕੀਤੀ ਗਈ, ਗੱਡੀ ਦੇ ਨੰਬਰ ਤੇ ਹੋਰ ਜਿਹੜੇ ਐਂਗਲਸ ਤੋਂ ਜਾਂਚ ਕਰਨ ਤੋਂ ਇਹ ਪਾਇਆ ਗਿਆ ਕਿ ਇਹ ਲੜਕੀ ਦਾ ਨਾਮ ਕੰਚਨ ਕੁਮਾਰੀ ਏਲੀਅਸ ਕਮਲ ਕੌਰ, ਪੁੱਤਰੀ ਬਰਸਾਤੀ ਲਾਲ, ਇਹ ਲక్ష్ਮਣ ਕਲੋਨੀ ਲੁਧਿਆਣਾ ਦੀ ਰਹਿਣ ਵਾਲੀ ਹੈ ਤੇ ਇਹਦੀ ਏਜ ਕਰੀਬ 30 ਸਾਲ ਦੇ ਕਰੀਬ ਹੈਗੀ ਹੈ। ਇਹ ਮਿਤੀ 9 ਤਰੀਕ ਨੂੰ ਆਪਦੇ ਘਰ ਦੇ ਵਿੱਚੋਂ ਆਪਦੀ ਮਾਤਾ ਨੂੰ ਇਹ ਕਹਿ ਕੇ ਆਈ ਸੀ ਕਿ ਇਹ ਬਠਿੰਡੇ ਦੇ ਵਿੱਚ ਕਿਸੇ ਪ੍ਰਮੋਸ਼ਨ ਇਵੈਂਟ ਵਾਸਤੇ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਉਹਨਾਂ ਦੀ ਇਹਦੇ ਨਾਲ ਰਾਬਤਾ ਨਹੀਂ ਹੋਇਆ ਤੇ ਕੱਲ੍ਹ ਜਿਹੜੀ ਹੈਗੀ ਡੈੱਡ ਬੋਡੀ ਇਹਦੀ ਪਾਰਕਿੰਗ ਦੇ ਵਿੱਚੋਂ ਮਿਲੀ ਹੈ। ਸੋ ਪ੍ਰੀਲਿਮਿਨਰੀ ਜਿਹੜੀ ਹਾਲਾਤਾਂ ਤੋਂ ਇਹੀ ਲੱਗ ਰਿਹਾ ਕਿ ਜਿਹੜੇ ਹੈਗੇ ਕਿਸੇ ਅਣਪਛਾਤੇ ਵਿਅਕਤੀ ਨੇ ਜਿਹੜਾ ਹੈਗਾ ਇਹਦਾ ਮਰਡਰ ਕਰਕੇ ਇਹ ਗੱਡੀ ਜਿਹੜੀ ਹੈਗੀ ਇੱਥੇ ਪਾਰਕ ਕਰਕੇ, ਲਾਸ਼ ਨੂੰ ਡੰਪ ਕਰਕੇ ਆਦੇਸ਼ ਹਸਪੀਟਲ ਦੀ ਪਾਰਕਿੰਗ ਦੇ ਵਿੱਚ ਗੱਡੀ ਪਾਰਕ ਕਰਕੇ ਭੱਜ ਗਏ।
ਗੱਡੀ ਕਿਹੜੀ ਸੀ ਤੇ ਹੁਣ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ?
ਇਹ ਜਿਹੜੀ ਹੈਗੀ ਹੈ ਸਾਡੀ ਟੀਮਸ ਵੱਲੋਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕੀਤਾ ਗਿਆ। ਇਹਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਉੱਪਰ ਜਿਹੜੀ ਹੈਗੀ ਹੈ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਊਗੀ।
ਸੋ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਦੇ ਵਿੱਚ ਇਹ ਅਸੀਂ ਕਲੀਅਰ ਕਰ ਰਹੇ ਹਾਂ ਕਿ ਜਿਹੜੇ ਕੌਣ ਬੰਦਾ ਸੀਗਾ ਜਿਹੜਾ ਇਹਨੂੰ ਪਾਰਕ ਕਰਕੇ ਗਿਆ, ਕਿਸ ਦੀ ਇਹਦੀ ਮੌਤ ਦੀ ਵਜ੍ਹਾ ਕੀ ਸੀਗੀ, ਕਿਵੇਂ ਕੀਤਾ, ਸਾਰੇ ਜਿਹੜੇ ਕੌਣ ਕੌਣ ਪਿੱਛੇ ਸ਼ਾਮਲ ਨੇ, ਉਹ ਸਾਰੇ ਐਂਗਲਾਂ ਤੇ ਅਸੀਂ ਜਾਂਚ ਕਰ ਰਹੇ ਹਾਂ।
ਇਹ ਕੋਈ social media ਤੇ ਵੀ ਅੱਜ ਕੱਲ੍ਹ ਐਕਟਿਵ ਸੀ ਲੜਕੀ?
ਆਹ ਦੇਖੋ, ਉਸ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਸਰ, ਜੇ ਆਪਾਂ ਗੱਲ ਕੀਤੀ ਜਾਵੇ ਤਾਂ ਇਹ ਇਸ ਨੂੰ ਕਿਸੇ ਵੀ ਆਪਾਂ ਵੀ ਧਮਕੀ ਵੀ ਸੀ ਕਿਤੇ?
ਦੇਖੋ, ਫਿਲਹਾਲ ਜਿਹੜੀ ਇਨਵੈਸਟੀਗੇਸ਼ਨ ਪ੍ਰੀਲਿਮਿਨਰੀ ਸਟੇਜ ਤੇ ਹੈ। ਅਸੀਂ ਇਹਦੇ ਪਰਿਵਾਰਕ ਮੈਂਬਰਾਂ ਨਾਲ ਕੰਟੈਕਟ ਕੀਤਾ ਹੈ। ਉਹਨਾਂ ਦੇ ਆਉਣ ਦੇ ਉੱਪਰ ਉਹਨਾਂ ਦੀ ਪੁੱਛ ਪੜਤਾਲ ਕੀਤੀ ਜਾਊਗੀ ਕਿ ਕਿਸੇ ਤਰ੍ਹਾਂ ਦੀ ਜੇਕਰ ਕੋਈ ਸ਼ੱਕ ਜਤਾਉਂਦੇ ਆ ਤਾਂ ਉਸ ਮੁਤਾਬਕ ਜਿਹੜੀ ਹੈਗੀ ਹੈ ਤਫਤੀਸ਼ ਕੀਤੀ ਜਾਊਗੀ।
ਸਰ, ਬੋਡੀ, ਤੁਸੀਂ ਮਰਡਰ ਦੀ ਗੱਲ ਕੀਤੀ ਹੈ, ਮਰਡਰ ਕਿਸ ਤਰ੍ਹਾਂ ਦੇ ਹਾਲਾਤ ਸੀਗੇ ਬੋਡੀ ਦੇ? ਕੋਈ ਜਿਵੇਂ ਨਸ਼ਾ ਵਗੈਰਾ?
ਨਹੀਂ, ਫਿਲਹਾਲ ਨਸ਼ੇ ਵਾਲੀ ਜਿਹੜੀ ਕੋਈ ਗੱਲ ਸਾਹਮਣੇ ਨਹੀਂ ਆਈ, ਕਿਉਂਕਿ ਜਿਹੜੀ ਡੈੱਡ ਬੋਡੀ ਉਹਦੇ ਮਿਲਣ ਜਿਹੜੀ ਡੀਕੰਪੋਜ਼ਡ ਕੰਡੀਸ਼ਨ ਦੇ ਵਿੱਚ ਸੀਗੀ।
ਕੋਈ ਨਿਸ਼ਾਨ?
ਸੋ ਮੋਸਟ ਪ੍ਰੋਬਬਲੀ ਜਿਹੜੀ ਇਦਾਂ ਦੀ ਕੰਡੀਸ਼ਨ ਦੇ ਵਿੱਚ ਡੈੱਡ ਬੋਡੀਜ਼ ਮਿਲਦੀਆਂ ਨੇ, ਮੋਸਟਲੀ ਮਰਡਰਸ ਹੁੰਦੇ ਆ, ਕਿਉਂਕਿ ਪਿਛਲੀ ਸੀਟ ਦੇ ਉੱਪਰ ਡੈੱਡ ਬੋਡੀ ਪਈ ਸੀਗੀ ਤੇ ਕੋਈ ਬੰਦਾ ਜਿਹੜਾ ਹੈਗਾ ਡੈਫੀਨਿਟਲੀ ਗੱਡੀ ਨੂੰ ਇੱਥੇ ਪਾਰਕ ਕਰਕੇ ਵੀ ਗਿਆ, ਜਿਹੜਾ ਜਦੋਂ ਡੈੱਡ ਬੋਡੀ ਗੱਡੀ ਦੇ ਵਿੱਚ ਸੀਗੀ, ਕਿਤੋਂ ਚੱਕ ਕੇ ਵੀ ਲੈ ਕੇ ਆਇਆ।
ਜਿਹੜੀ ਗੱਡੀ ਸੀਗੀ, ਉਹ ਕਿਸ ਦੇ ਨਾਂ ਤੇ ਹੈ ਸਰ?
ਗੱਡੀ ਜਿਹੜੀ ਹੈਗੀ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ, ਇਹਦੇ ਲੜਕੀ ਦੇ ਨਾਮ ਦੇ ਉੱਪਰ ਹੀ ਹੈ।
ਕੋਈ ਸੀਸੀਟੀਵੀ ਕੈਮਰੇ ਤੁਹਾਡੇ ਸਾਹਮਣੇ ਇਹ ਵੀ ਜਦੋਂ ਗੱਡੀ ਆਈ ਉਦੋਂ
ਅਸੀਂ ਦੇਖੋ ਸਾਰੇ ਐਂਗਲਾਂ ਤੇ ਜਾਂਚ ਕਰ ਰਹੇ ਹਾਂ। ਫਿਲਹਾਲ ਜਿਹੜੀ ਪ੍ਰੀਲਿਮਿਨਰੀ ਸਟੇਜ ਦੇ ਉੱਪਰ ਜਿਹੜੀ ਮੌਤ ਦੀ ਵਜ੍ਹਾ ਕੀ ਸੀ, ਕਿਸ ਨੇ ਕੀਤਾ, ਕਿਉਂ ਕੀਤਾ, ਕਿਵੇਂ ਕੀਤਾ, ਇਹ ਸਾਰੇ ਐਂਗਲਾਂ ਦੀ ਅਸੀਂ ਜਾਂਚ ਕਰ ਰਹੇ ਹਾਂ। ਤਫਤੀਸ਼ ਮੁਕੰਮਲ ਹੋਣ ਤੋਂ ਇਹਦੇ ਬਾਰੇ ਮੁਕੰਮਲ ਜਾਣਕਾਰੀ ਆਪ ਜੀ ਨਾਲ ਸਾਂਝੀ ਕੀਤੀ ਜਾਊਗੀ।